ਭਾਰਤ ਨੇ ਆਪਣਾ ਪਹਿਲਾ ਸੁਤੰਤਰਤਾ ਦਿਵਸ ਕਿਸ ਸਾਲ ਮਨਾਇਆ ਸੀ? 1946, 1947 ਜਾਂ 1948? ਸਹੀ ਜਵਾਬ 1947। ਆਜ਼ਾਦੀ ਤੋਂ ਬਾਅਦ ਲਾਲ ਕਿਲ੍ਹੇ 'ਤੇ ਪਹਿਲਾ ਭਾਰਤੀ ਝੰਡਾ ਕਿਸਨੇ ਲਹਿਰਾਇਆ? ਜਵਾਹਰ ਲਾਲ ਨਹਿਰੂ, ਰਜਿੰਦਰ ਪ੍ਰਸਾਦ ਜਾਂ ਸੁਭਾਸ਼ ਚੰਦਰ ਬੋਸ? ਸਹੀ ਜਵਾਬ ਜਵਾਹਰ ਲਾਲ ਨਹਿਰੂ। ਭਾਰਤੀ ਰਾਸ਼ਟਰਗਾਨ ਜਨ ਗਣ ਮਨ ਕਿਸਨੇ ਰਚਿਆ ਸੀ? ਰਵਿੰਦਰਨਾਥ ਟੈਗੋਰ, ਬੰਕਿਮ ਚੰਦਰ ਚੈਟਰਜੀ ਜਾਂ ਸਰੋਜਨੀ ਨਾਇਡੂ? ਸਹੀ ਜਵਾਬ ਰਵਿੰਦਰਨਾਥ ਟੈਗੋਰ। ਭਾਰਤ ਦਾ ਰਾਸ਼ਟਰੀ ਨਾਅਰਾ ਕੀ ਹੈ? ਜੈ ਹਿੰਦ, ਵੰਦੇ ਮਾਤਰਮ ਜਾਂ ਸਤਿਅਮੇਵ ਜਯਤੇ? ਸਹੀ ਜਵਾਬ ਸਤਿਅਮੇਵ ਜਯਤੇ। 2024 ਵਿੱਚ ਸੁਤੰਤਰਤਾ ਦਿਵਸ ਕਿਸ ਸੰਖਿਆ ਵਿੱਚ ਮਨਾਇਆ ਜਾਂਦਾ ਹੈ? 77ਵਾਂ, 78ਵਾਂ ਜਾਂ 79ਵਾਂ? ਸਹੀ ਜਵਾਬ 78ਵਾਂ। ਜੈ ਹਿੰਦ ਦਾ ਜੈਕਾਰਾ ਕਿਸਨੇ ਸ਼ੁਰੂ ਕੀਤਾ? ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ ਜਾਂ ਸੁਭਾਸ਼ ਚੰਦਰ ਬੋਸ? ਸਹੀ ਜਵਾਬ ਸੁਭਾਸ਼ ਚੰਦਰ ਬੋਸ। ਅਸ਼ੋਕ ਚੱਕਰ ਦੇ 24 ਬੁਲਾਰੇ ਕੀ ਦਰਸਾਉਂਦੇ ਹਨ? ਦਿਨ ਵਿੱਚ 24 ਘੰਟੇ, ਭਾਰਤ ਦੀਆਂ 24 ਭਾਸ਼ਾਵਾਂ ਜਾਂ 24 ਭਾਰਤੀ ਰਾਜ? ਸਹੀ ਜਵਾਬ ਦਿਨ ਵਿੱਚ 24 ਘੰਟੇ। ਭਾਰਤੀ ਰਾਸ਼ਟਰੀ ਝੰਡਾ ਕਦੋਂ ਅਪਣਾਇਆ ਗਿਆ ਸੀ? 15 ਅਗਸਤ 1947, 22 ਜੁਲਾਈ 1947 ਜਾਂ 26 ਜਨਵਰੀ 1948?
ਸਹੀ ਜਵਾਬ 22 ਜੁਲਾਈ 1947। ਕਿਹੜਾ ਦੇਸ਼ ਭਾਰਤ ਨਾਲ ਸੁਤੰਤਰਤਾ ਦਿਵਸ ਸਾਂਝਾ ਕਰਦਾ ਹੈ? ਅਮਰੀਕਾ, ਦੱਖਣੀ ਕੋਰੀਆ ਜਾਂ ਰੂਸ? ਸਹੀ ਜਵਾਬ ਦੱਖਣੀ ਕੋਰੀਆ। ਭਾਰਤ ਵਿੱਚ ਸੈਨਾ ਦਿਵਸ, ਆਰਮੀ ਡੇ ਕਦੋਂ ਮਨਾਇਆ ਜਾਂਦਾ ਹੈ? 15 ਜਨਵਰੀ, 26 ਜਨਵਰੀ ਜਾਂ 15 ਅਗਸਤ? ਸਹੀ ਜਵਾਬ 15 ਜਨਵਰੀ। ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਸੀ? ਇੰਦਰਾ ਗਾਂਧੀ, ਪ੍ਰਤਿਭਾ ਪਾਟਿਲ ਜਾਂ ਦ੍ਰੌਪਦੀ ਮੁਰਮੂ? ਸਹੀ ਜਵਾਬ ਪ੍ਰਤਿਭਾ ਪਾਟਿਲ। ਜੂਨ 1948 ਤੱਕ ਭਾਰਤ ਦੇ ਨਿਊ ਡੋਮੀਨੀਅਨਜ਼ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ? Doctor B R. Ambedkar, C Rajagopalachari ਜਾਂ ਲਾਰਡ ਮਾਊਂਟਬੈਟਨ? ਸਹੀ ਜਵਾਬ ਲਾਰਡ ਮਾਊਂਟਬੈਟਨ। ਕਿਹੜੀ ਯੋਜਨਾ ਨੂੰ ਵੰਡ ਯੋਜਨਾ ਵਜੋਂ ਜਾਣਿਆ ਜਾਂਦਾ ਸੀ? ਮੈਕਾਲੇ ਯੋਜਨਾ, ਐਟਲੀ ਘੋਸ਼ਣਾ ਜਾਂ ਮਾਊਂਟਬੈਟਨ ਯੋਜਨਾ? ਸਹੀ ਜਵਾਬ ਮਾਊਂਟਬੈਟਨ ਯੋਜਨਾ। ਭਾਰਤੀ ਸੰਵਿਧਾਨ ਦਾ ਪਿਤਾ ਕੌਣ ਹੈ? Doctor B R. Ambedkar, Mahatma Gandhi ਜਾਂ ਰਾਜਿੰਦਰ ਪ੍ਰਸਾਦ? ਸਹੀ ਜਵਾਬ ਡਾਕਟਰ ਬੀ.ਆਰ. ਅੰਬੇਦਕਰ। ਭਾਰਤ ਦਾ ਰਾਸ਼ਟਰੀ ਝੰਡਾ ਕਿਸ ਨੇ ਤਿਆਰ ਕੀਤਾ ਸੀ? ਜਵਾਹਰ ਲਾਲ ਨਹਿਰੂ, ਸੁਭਾਸ਼ ਚੰਦਰ ਬੋਸ ਜਾਂ ਪਿੰਗਲੀ ਵੈਂਕਾਇਆ? ਸਹੀ ਜਵਾਬ ਪਿੰਗਲੀ ਵੈਂਕਾਇਆ। 15 ਅਗਸਤ 1947 ਨੂੰ ਪਹਿਲਾ ਭਾਰਤੀ ਝੰਡਾ ਕਿੱਥੇ ਲਹਿਰਾਇਆ ਗਿਆ ਸੀ? ਲਾਹੌਰੀ ਗੇਟ, ਦਿੱਲੀ ਗੇਟ ਜਾਂ ਕਸ਼ਮੀਰੀ ਗੇਟ?
ਸਹੀ ਜਵਾਬ ਲਾਹੌਰੀ ਗੇਟ। ਭਾਰਤ ਦਾ ਰਾਸ਼ਟਰੀ ਗੀਤ ਕੀ ਹੈ? ਜਨ ਗਣ ਮਨ, ਵੰਦੇ ਮਾਤਰਮ ਜਾਂ ਸਾਰੇ ਜਹਾਂ ਸੇ ਅੱਛਾ? ਸਹੀ ਜਵਾਬ ਵੰਦੇ ਮਾਤਰਮ। ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ ਦਾ ਨਾਅਰਾ ਕਿਸਨੇ ਦਿੱਤਾ? ਸਰਦਾਰ ਪਟੇਲ, ਮਹਾਤਮਾ ਗਾਂਧੀ ਜਾਂ ਸੁਭਾਸ਼ ਚੰਦਰ ਬੋਸ? ਸਹੀ ਜਵਾਬ ਸੁਭਾਸ਼ ਚੰਦਰ ਬੋਸ। ਭਾਰਤੀ ਰਾਸ਼ਟਰਗਾਨ ਦਾ ਅਧਿਕਾਰਿਤ ਮਿਆਦ ਕੀ ਹੈ? 42 ਸਕਿੰਟ, 52 ਸਕਿੰਟ ਜਾਂ 62 ਸਕਿੰਟ? ਸਹੀ ਜਵਾਬ 52 ਸਕਿੰਟ। ਭਾਰਤ ਛੱਡੋ ਅੰਦੋਲਨ ਦੌਰਾਨ ਕਿਸ ਭਾਰਤੀ ਨੇਤਾ ਨੂੰ ਕਰੋ ਜਾਂ ਮਰੋ ਦੇ ਨਾਅਰੇ ਲਈ ਜਾਣਿਆ ਜਾਂਦਾ ਹੈ? ਮਹਾਤਮਾ ਗਾਂਧੀ, ਸਰਦਾਰ ਪਟੇਲ ਜਾਂ ਸੁਭਾਸ਼ ਚੰਦਰ ਬੋਸ? ਸਹੀ ਜਵਾਬ ਮਹਾਤਮਾ ਗਾਂਧੀ। ਭਾਰਤ ਦਾ ਰਾਸ਼ਟਰੀ ਜਾਨਵਰ, ਫੁੱਲ, ਰੁੱਖ ਅਤੇ ਪੰਛੀ ਕਿਹੜਾ ਹੈ? ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ। ਹੋਰ ਵੀਡੀਓਜ਼ ਦੇਖਣ ਲਈ ਹੇਠਾਂ ਤਿੰਨਾਂ ਵੀਡੀਓਜ਼ ਨੂੰ ਕਲਿੱਕ ਕਰਕੇ ਦੇਖ ਸਕਦੇ ਹੋ।